ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਆਪਣਾਪਣ। ਕਈ ਲੋਕ ਚਿਰਾਂ ਬਾਅਦ ਮਿਲਦੇ ਹੋਏ ਵੀ ਇਸ ਤਰ੍ਹਾਂ ਮਿਲਦੇ ਹਨ ਜਿਵੇਂ ਕਿ ਸਾਡੇ ਬਹੁਤ ਹੀ ਨਜ਼ਦੀਕੀ ਹੁੰਦੇ ਹਨ ਅਤੇ ਉਹਨਾਂ ਦੀਆਂ ਗੱਲਾਂ ਬਾਤਾਂ ਵੀ ਸਾਨੂੰ ਮੋਹ ਲੈਂਦੀਆਂ ਹਨ। ਸੋ ਮੇਰੀ ਕਹਾਣੀ ਇੱਥੇ ਹੀ ਆਧਾਰਿਤ ਹੈ। ਇੱਕ ਬਜ਼ੁਰਗ ਸੜਕ ਕਿਨਾਰੇ ਕੜਕਦੀ ਧੁੱਪ ਵਿੱਚ ਰਿਕਸ਼ੇ ਉੱਤੇ ਬੈਠਾ ਹੋਇਆ ਸੀ। ਉਸ ਦੀ ਉਮਰ ਕੋਈ 70 ਸਾਲ ਦੀ ਸੀ। ਉਸ ਦੇ ਹੱਥ ਕੰਬ ਰਹੇ ਸਨ ਤੇ ਮੱਥੇ ਤੋਂ ਪਸੀਨਾ ਚੋ ਰਿਹਾ ਸੀ। ਉਸ ਦਾ ਚਿਹਰਾ ਉਸ ਦੀ ਥਕਾਨ ਬਾਰੇ ਦੱਸ ਰਿਹਾ ਸੀ। ਉਸ ਦੇ ਕੋਲ ਬਹੁਤ ਸਾਰੇ ਲੋਕ ਲੰਘ ਰਹੇ ਸਨ ਤੇ ਉਸ ਨੂੰ ਦੇਖਦੇ ਹੋਏ ਅੱਗੇ ਲੰਘ ਜਾਂਦੇ। ਫਿਰ ਇੱਕ ਭੱਦਰ ਪੁਰਸ਼ ਉਸ ਕੋਲ ਰੁਕੇ ਤੇ ਬੋਲੇ, "ਬਾਬਾ, ਇਸ ਉਮਰ ਵਿੱਚ ਕੰਮ ਕਿਉਂ ਕਰ ਰਿਹਾ ਹੈ? ਹੁਣ ਤੇਰੀ ਉਮਰ ਕੰਮ ਕਰਨ ਦੀ ਨਹੀਂ ਹੈ।" ਬਜ਼ੁਰਗ ਥੱਕੀ ਹੋਈ ਆਵਾਜ਼ ਵਿੱਚ ਬੋਲਿਆ, "ਜੇ ਬੇਟਾ, ਜੇ ਕੋਈ ਆਪਣਾ ਹੋਵੇ ਤਾਂ ਮੈਂ ਆਰਾਮ ਕਰਾਂ। ਮੇਰਾ ਬੇਟਾ, ਬਹੂ, ਪੁੱਤ, ਪੋਤੇ ਸਭ ਆਪਣੇ ਆਪਣੇ ਘਰ ਤੇ ਆਪਣੇ ਸੁਖੀ ਪਰਿਵਾਰ ਵਿੱਚ ਸੁੱਖ ਵਿੱਚ ਗੁਆਚੇ ਹੋਏ ਹਨ। ਸਾਨੂੰ ਬਜ਼ੁਰਗਾਂ ਨੂੰ ਬੋਝ ਸਮਝ ਕੇ ਇਕੱਲੇ ਛੱਡ ਦਿੱਤਾ ਹੈ ਤੇ ਬੇਆਸਰਾ ਕਰ ਦਿੱਤਾ ਹੈ। ਮੇਰੀ ਪਤਨੀ ਬਿਮਾਰ ਹੈ, ਉਸ ਦੀ ਦਵਾਈ ਲਈ ਪੈਸੇ ਚਾਹੀਦੇ ਹਨ। ਜੇ ਮੈਂ ਮਿਹਨਤ ਨਾ ਕਰਾਂ ਤਾਂ ਉਸ ਦੀ ਦਵਾਈ ਤੇ ਰੋਟੀ ਲਈ ਪੈਸੇ ਕਿੱਥੋਂ ਲੈ ਕੇ ਆਵਾਂ? ਬੇਟਾ, ਭੁੱਖ ਤੇ ਬਿਮਾਰੀ ਉਮਰ ਨਹੀਂ ਦੇਖਦੇ।" ਇਹ ਸੁਣ ਕੇ ਉਸ ਆਦਮੀ ਦਾ ਦਿਲ ਪਸੀਜ ਗਿਆ ਤੇ ਉਸ ਨੇ 500 ਰੁਪਏ ਦਿੱਤੇ ਤੇ ਨਾਲ ਹੀ ਉਸ ਬਜ਼ੁਰਗ ਨੂੰ ਘੁੱਟ ਕੇ ਗਲੇ ਨਾਲ ਲਗਾਇਆ। ਬਜ਼ੁਰਗ ਕੁਝ ਦੇਰ ਉਸ ਦੇ ਗਲੇ ਨਾਲ ਲੱਗ ਕੇ ਸਿਸਕਦਾ ਰਿਹਾ, ਫਿਰ ਬੋਲਿਆ, "ਬੇਟਾ, ਪੈਸੇ ਤੋਂ ਜ਼ਿਆਦਾ ਤੁਸੀਂ ਜੋ ਆਪਣਾਪਣ ਮੈਨੂੰ ਦਿੱਤਾ ਹੈ, ਮੇਰੇ ਲਈ ਇਹ ਬਹੁਤ ਵੱਡੀ ਦਵਾਈ ਹੈ।" ਇਹ ਸਾਡੇ ਸਮਾਜ ਦਾ ਕੌੜਾ ਸੱਚ ਹੈ ਕਿ ਬਜ਼ੁਰਗ ਅੱਜ ਕੱਲ੍ਹ ਬਿਰਧ ਆਸ਼ਰਮਾਂ ਵਿੱਚ ਜਾਂ ਸੜਕਾਂ ਦੇ ਕੰਢੇ ਭਟਕ ਰਹੇ ਹਨ, ਜਿਨ੍ਹਾਂ ਨੂੰ ਪਿਆਰ ਤੇ ਪਰਿਵਾਰ ਦੇ ਪਿਆਰ ਦੀ ਸਖਤ ਲੋੜ ਹੁੰਦੀ ਹੈ, ਪਰ ਉਹਨਾਂ ਨੂੰ ਨਾ ਪਿਆਰ ਮਿਲਦਾ ਹੈ ਤੇ ਨਾ ਹੀ ਪਰਿਵਾਰ ਮਿਲਦਾ ਹੈ। ਉਹ ਮਜਬੂਰੀ ਵਸ ਹੋ ਕੇ ਆਪਣੇ ਵੱਧਦੀ ਹੋਈ ਉਮਰ ਦੇ ਵਿੱਚ ਨਾ ਕੰਮ ਕਰਨ ਦੇ ਯੋਗ ਹੁੰਦੇ ਹੋਏ ਵੀ ਉਹਨਾਂ ਨੂੰ ਕੰਮ ਕਰਨਾ ਪੈਂਦਾ ਹੈ। ਧੰਨਵਾਦ। ਸਾਨੂੰ ਆਪਣੇ ਬਜ਼ੁਰਗਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਇਹ ਮਾਂ ਬਾਪ ਵਡਮੁੱਲੀ ਚੀਜ਼ ਹਨ ਜਿਨ੍ਹਾਂ ਦਾ ਕਿ ਕੋਈ ਮੁੱਲ ਨਹੀਂ ਦਿੱਤਾ ਜਾ ਸਕਦਾ। ਧੰਨਵਾਦ। ਕਹਾਣੀ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।